ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ 'ਚ। ਹੁਣ ਉਹ ਮੀਡੀਆ ਨੂੰ ਵੀ ਉਹਨਾਂ ਨੇ ਗਲੋਂ ਫੜ ਲਿਆ। ਕੋਈ ਇੱਕ ਅਗਰ ਖਬਰ ਸਰਕਾਰ ਦੇ ਖਿਲਾਫ ਕੋਈ ਛੋਟੀ ਮੋਟੀ ਚੱਲ ਜਾਏ ਤਾਂ ਤੁਰੰਤ ਧਮਕੀ ਵਾਲਾ ਫੋਨ ਆ ਜਾਂਦਾ ਹੈ ਕਿ ਆਹ ਖਬਰ ਕਿੱਦਾਂ ਚੱਲੀ ਹੈ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਮੀਡੀਆ ਦੀ ਆਜ਼ਾਦੀ ਤੇ ਰੋਕ ਲਾ ਦਿੱਤੀ ਗਈ ਹੈ, ਗਲਾ ਘੁੱਟ ਦਿੱਤਾ ਗਿਆ ਹੈ, ਉਹ ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਇਸ ਬਦਲਾਵ ਦੀ ਸਰਕਾਰ 'ਚ। ਔਰ ਮੈਂ ਇਹ ਵੀ ਕਹਿਣਾ ਚਾਹਾਂਗਾ ਮੀਡੀਆ ਕਰਮੀਆਂ ਨੂੰ ਕਿ ਜਿਹੜੇ ਲੋਕ ਕਰਵਾ ਰਹੇ ਨੇ, ਕੁਝ ਲੋਕ ਤੁਹਾਡੇ ਹੀ ਸਾਥੀ ਨੇ, ਜਿਹੜੇ ਪੈਸੇ ਦੀ ਆੜ ਦੇ ਵਿੱਚ ਔਰ ਸੱਤਾ ਸਰਕਾਰ ਦੀ ਆੜ ਦੇ ਵਿੱਚ ਅੰਨ੍ਹੇ ਹੋ ਕੇ ਆਪਦੇ ਸਾਥੀਆਂ ਤੇ ਹੀ ਅਤਿਆਚਾਰ ਕਰਾ ਰਹੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਦੂਜੇ ਚੈਨਲਸ ਸਾਰੇ ਬੰਦ ਕਰਾ ਦਈਏ। ਸਰਕਾਰ ਬੇਹੱਦ ਧੱਕਾ ਕਰ ਰਹੀ ਹੈ, ਮੈਂ ਇਸ ਗੱਲ ਦੀ ਨਿੰਦਾ ਕਰਦਾ। ਇਸ ਤਰ੍ਹਾਂ ਮੀਡੀਆ ਦੀ ਆਜ਼ਾਦੀ ਦਾ ਤੁਸੀਂ ਕਰੋਗੇ ਤਾਂ ਤੁਹਾਨੂੰ ਖਮਿਆਜਾ ਭੁਗਤਣਾ ਪਏਗਾ। ਤੁਸੀਂ ਡਰਾ ਰਹੇ ਹੋ, ਤੁਸੀਂ ਕਹਿੰਦੇ ਹੋ ਅਸੀਂ ਐਡਵਰਟਾਈਜ਼ਮੈਂਟ ਨਹੀਂ ਦਿਆਂਗੇ, ਪਰ ਇਹ ਜ਼ਿਆਦਾ ਦੇਰ ਚੱਲਣਾ ਨਹੀਂ। ਇਨਡਿਸਿਪਲਿਨ ਕਰਨ ਵਾਲੇ ਤੇ ਐਕਸ਼ਨ ਜਾਰੀ ਰਹੂਗਾ। ਨਿਰੰਤਰ ਹਾਈ ਕਮਾਂਡ ਨਜ਼ਰ ਬਣਾਏ ਹੋਏ ਹੈ ਔਰ ਪਤਾ ਨਹੀਂ ਕਦੋਂ ਕਿਸ ਨੂੰ ਲਵ ਲੈਟਰ ਮਿਲ ਜਾਏ।